ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਖਾਲਸਾ ਪ੍ਰਗਟ ਦਿਵਸ ਐਤਕੀਂ ਬਹੁਤ ਭਾਵਨਾ ਸਹਿਤ ਮਨਾਇਆ ਗਿਆ, ਜਿਸ ਵਿੱਚ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਸਤਿਗੁਰੂ ਪਾਤਸ਼ਾਹ ਦੇ ਦਰਸ਼ਨ ਦੀਦਾਰ ਕੀਤੇ। ਬੇਅੰਤ ਭਾਰੀ ਇਕੱਠ ਐਤਕੀਂ ਵੇਖਣ ਨੂੰ ਮਿਲਿਆ। ਉੱਥੇ ਲੰਗਰਾਂ ਵਿੱਚ ਬੇਅੰਤ ਤਰ੍ਹਾਂ ਦੀਆਂ ਸੇਵਾਵਾਂ, ਬੇਅੰਤ ਲੰਗਰ ਲਾ ਕੇ ਵੱਖ-ਵੱਖ ਨਗਰਾਂ ਵੱਲੋਂ ਪੂਰੇ ਇਲਾਕੇ ਵਿੱਚੋਂ ਆ ਕੇ ਸੰਗਤਾਂ ਸੇਵਾਵਾਂ ਕੀਤੀਆਂ। ਆ ਵੇਖੋ, ਦਿਨ ਰਾਤ ਜਿਹੜਾ ਲੰਗਰ ਸੀ ਉਹ ਕਹਿ ਲਈਏ ਆਪਾਂ ਅਟੁੱਟ ਵਰਤਦਾ ਰਿਹਾ। ਜਿਹੜਾ ਅੱਖੀਂ ਡਿੱਠਾ ਹਾਲ ਹੈ ਤੇ ਜੋ ਪ੍ਰਬੰਧ ਕੀਤਾ ਗਿਆ, ਸਵੇਰੇ 4 ਕੁ ਵਜੇ ਲਗਭਗ ਲੰਗਰ ਪ੍ਰਸ਼ਾਦਾ ਜਿਹੜਾ ਸੀ ਉਹ ਤਿਆਰ ਹੋਣ ਲੱਗ ਜਾਂਦਾ ਸੀ ਤੇ 4 ਤੋਂ ਲੈ ਕੇ 9 ਜਾਂ 10 ਵਜੇ ਤੱਕ ਚਾਹ ਤੇ ਪਕੌੜਿਆਂ ਦਾ ਲੰਗਰ, ਨਾਲ ਨਾਲ 4 ਤੋਂ 10 ਵਜੇ ਤੱਕ ਹੀ ਪ੍ਰਸ਼ਾਦਾ ਬੀਬੀਆਂ ਵੱਡੀ ਗਿਣਤੀ ਵਿੱਚ ਤਿਆਰ ਕਰਦੀਆਂ। ਆਹ ਦੇਖੋ, ਸਵੇਰੇ 4 ਵਜੇ ਬੀਬੀਆਂ ਲੱਗਦੀਆਂ 10 ਵਜੇ ਤੱਕ। ਹੁਣ 10 ਵਜੇ ਜਿਹੜਾ ਸੀ ਉਹ ਲੰਗਰ ਪ੍ਰਸ਼ਾਦਾ ਚਲਾ। ਇੱਧਰ ਸਾਡੇ ਬਾਬਾ ਜੀਤ ਸਿੰਘ ਜੀ ਜਿਹੜੇ ਨੇ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਕਿ ਇਹਨਾਂ ਨੇ ਸਾਰਾ ਪ੍ਰਬੰਧ ਕੀਤਾ ਜੀ। ਸੋ ਮੈਂ ਬੇਨਤੀ ਕਰਦਾ ਸੀ ਵੀ ਸਵੇਰੇ 4 ਵਜੇ ਤੋਂ ਲੈ ਕੇ ਨਾਲ ਨਾਲ ਲੰਗਰ ਬੀਬੀਆਂ ਤਿਆਰ ਕਰਦੀਆਂ ਰਹਿੰਦੀਆਂ, 10 ਵਜੇ ਤੱਕ ਕਾਫੀ ਸਾਰੇ ਪ੍ਰਸ਼ਾਦੇ ਤਿਆਰ ਹੋ ਜਾਂਦੇ। ਫਿਰ ਜਦੋਂ ਵਰਤਾਉਣ ਲੱਗਦੇ ਤਾਂ 10 ਵਜੇ ਲੰਗਰ ਆਰੰਭ ਕੀਤਾ ਜਾਂਦਾ। ਇੱਧਰ ਸਾਡੇ ਹਲਵਾਈ ਵੀਰ, ਜਿਨ੍ਹਾਂ ਚਲੋ ਕੰਮ ਬਹੁਤ ਜ਼ਿਆਦਾ ਕੀਤਾ ਬੜੀ ਮਿਹਨਤ ਨਾਲ, ਇਹਨਾਂ ਨੂੰ ਵੀ 4 ਦਿਨ ਢੂਈ ਚੱਕਣ ਨੂੰ ਨਹੀਂ ਮਿਲੀ, ਆਰਾਮ ਵੀ 2-3 ਘੰਟੇ ਕਰਦੇ, ਫਿਰ ਉਸੇ ਤਰ੍ਹਾਂ ਸੇਵਾ ਵਿੱਚ ਹਾਜ਼ਰ, ਪਕੌੜਿਆਂ ਦੇ ਢੇਰ ਲਾ ਦਿੱਤੇ। ਬਹੁਤ ਜ਼ਿਆਦਾ ਸੰਗਤਾਂ ਨੇ ਬੇਅੰਤ ਤਰ੍ਹਾਂ ਦੀਆਂ ਸੇਵਾਵਾਂ ਕੀਤੀਆਂ ਤੇ ਬਹੁਤ ਸਾਰੇ ਸੇਵਾਦਾਰਾਂ ਨੇ ਬੇਅੰਤ ਸੇਵਾਵਾਂ ਕੀਤੀਆਂ। ਨਾਲ ਨਾਲ ਤੁਸੀਂ ਵੇਖਦੇ ਜਾਓ, ਇੱਧਰ ਸਾਡੇ ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਨੇ ਗੱਲਬਾਤ ਕੀਤੀ, ਹਾਸੀ ਮਜ਼ਾਕ ਜਾਂ ਕਹਿ ਲਓ ਹੱਸਦਿਆਂ ਦੇ ਘਰ ਵਸਦੇ, ਸਿਆਣੇ ਕਹਿੰਦੇ ਆ, ਇਹਨਾਂ ਦਾ ਸੁਭਾਅ ਬੜਾ, ਆਲੂ ਵਿਖਾਉਂਦੇ ਸੀ ਤੇ ਇਹ ਆਲੂ ਦੇ ਕਾਫੀ ਸਾਰੀਆਂ ਗੰਢਾਂ ਸੀ। ਚਲੋ ਅੱਗੇ ਆਪਾਂ ਵੇਖਦੇ ਹਾਂ ਵੀ ਇੱਧਰ ਸੇਵਾਦਾਰ ਜਿਹੜੇ ਭਾਂਡੇ ਮਾਂਜਦੇ ਸੀ, ਬਰਤਨ ਸਾਫ਼ ਕਰਦੇ, ਇਹ ਵੀ ਸੇਵਾਦਾਰ ਦਿਨ ਰਾਤ ਇੱਕ ਕਰਕੇ ਬਰਤਨ ਸੇਵਾ ਕਰਦੇ ਰਹਿੰਦੇ। ਨਾਲ ਨਾਲ ਇੱਧਰ ਜਿਹੜੇ ਸੀ ਸਾਡੇ ਬਹੁਤ ਮਹਾਨ ਸੇਵਾਦਾਰ ਕਹਿ ਲਓ, ਜਿਨ੍ਹਾਂ ਨੇ ਵੱਡੇ ਭਾਂਡੇ ਜਿਵੇਂ ਦੇਗਾਂ, ਕੜਾਹੀਆਂ, ਕੜਾਹੇ ਮਾਂਜਣੇ ਹੁੰਦੇ ਸੀ, ਇਹ ਵੀ ਦਿਨ ਰਾਤ ਇੱਕ ਕਰਕੇ ਸੇਵਾ ਹੀ ਕਰਦੇ ਰਹਿੰਦੇ, ਪਲ ਵੀ ਟਿਕਣ ਨੂੰ ਨਹੀਂ ਸੀ ਮਿਲਦਾ। ਫਿਰ ਸੇਵਾਦਾਰ ਜਿਹੜੇ ਵਰਤਾਉਂਦੇ ਸੀ ਪ੍ਰਸ਼ਾਦਾ ਪਾਣੀ। ਇੱਧਰ ਸੇਵਾਦਾਰ ਜਿਹੜੇ ਸੀ, ਆਪਾਂ ਕਹਿ ਲਈਏ ਫਰੰਟ ਗੇਟ ਦੇ ਉੱਤੇ ਰੁਕਦੇ, ਸੰਗਤਾਂ ਦਾ ਭਾਰੀ ਇਕੱਠ ਹੋ ਜਾਂਦਾ ਤੇ ਇੱਕ ਵਾਰ ਰੁਕਣਾ ਪੈਂਦਾ ਸੰਗਤਾਂ ਨੂੰ। ਇੱਧਰ ਜਾ ਕੇ ਫਿਰ ਰਾਤ ਦੇ ਵਕਤ ਫਿਰ ਦੇਖੋ ਲੋਅ ਚੱਲਦੀ ਰਹਿੰਦੀ, ਸਵੇਰੇ 4 ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਲੋਅ ਚੱਲਦੀ ਰਹਿੰਦੀ।
ਪ੍ਰਸ਼ਾਦੇ ਫਿਰ ਵੀ ਮਸਾਂ ਹੀ ਪੂਰੇ ਹੁੰਦੇ, ਕਿਉਂਕਿ ਆਪ ਜਾਣਦੇ ਹੋ ਸੰਗਤ ਬੜੀ ਵੱਡੀ ਗਿਣਤੀ ਵਿੱਚ ਛਕਣ ਆਉਂਦੀ ਸੀ। ਤੇ ਇੱਧਰ ਤੁਸੀਂ ਵੇਖ ਸਕਦੇ ਹੋ ਕਿ ਵਰਤਨ ਵਰਤਾਏ ਜਾਂਦੇ ਸੀ। ਵਰਤਨ ਵਰਤਾ ਕੇ ਅੱਗੇ ਬਹਾਇਆ ਜਾਂਦਾ ਸੀ ਸੰਗਤਾਂ ਨੂੰ। ਵਹਾਉਣ ਤੋਂ ਬਾਅਦ ਫਿਰ ਪ੍ਰਸ਼ਾਦਾ ਪਾਣੀ, ਲੰਗਰ, ਚਾਹ ਪਾਣੀ ਵਰਤਾਇਆ ਜਾਂਦਾ। ਦਿਨ ਵਿੱਚ ਦੀ ਪੰਜ ਤਰ੍ਹਾਂ ਦੇ ਲੰਗਰ, ਚਾਹ ਪਕੌੜੇ, ਚਾਹ ਬਦਾਣਾ, ਪ੍ਰਸ਼ਾਦਾ, ਫਿਰ ਖੀਰ, ਤਰ੍ਹਾਂ ਤਰ੍ਹਾਂ ਦੇ ਜਿਹੜੇ ਸੀ ਉਹ ਲੰਗਰ ਲਗਾਏ ਜਾਂਦੇ। ਫਿਰ ਵੀ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਸੇਵਾਵਾਂ ਕਰਦੀਆਂ ਸੀ। ਬਹੁਤ ਸਾਰੀਆਂ ਸੇਵਾਵਾਂ ਸੰਗਤ ਤਨ ਕਰਕੇ ਕਰਦੀਆਂ, ਬਹੁਤ ਸਾਰੀਆਂ ਮਨ ਕਰਕੇ ਤੇ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਧਨ ਕਰਕੇ ਵੀ ਕਰਦੀਆਂ ਰਹੀਆਂ। ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ, ਕਿਉਂਕਿ ਏਡੇ ਏਡੇ ਜਿਹੜੇ ਕੰਮ ਹੁੰਦੇ ਆ, ਲੰਗਰਾਂ ਦੇ ਪ੍ਰਬੰਧ ਹੁੰਦੇ ਆ, ਇਹ ਸੰਗਤਾਂ ਆਪ ਜਾਣਦੇ ਹੋ ਕਿ ਮਾਇਆ ਤੋਂ ਬਿਨਾਂ ਇਹ ਸੰਭਵ ਨਹੀਂ ਹੈ। ਮਾਇਆ ਦੇ ਸਹਿਯੋਗ ਕਰਕੇ ਸੇਵਾਵਾਂ ਹੁੰਦੀਆਂ। ਬਹੁਤ ਸਾਰੀਆਂ ਸੰਗਤਾਂ ਨੇ ਮਾਇਆ ਨਾਲ ਸੇਵਾ ਕੀਤੀ, ਧੰਨਵਾਦ ਸਭਨਾਂ ਦਾ। ਹੁਣ ਉੱਥੇ ਨਾਲ ਨਾਲ ਜਿਹੜਾ ਸੀ ਕਿ ਸਪੀਕਰ ਲਾ ਕੇ ਸੰਗਤਾਂ ਨੂੰ ਮੈਨੇਜਮੈਂਟ ਲਈ ਜੋ ਪ੍ਰੇਰਿਆ ਜਾਂਦਾ ਸੀ, ਨਾਲ ਨਾਲ ਕਹਿ ਲਓ ਉੱਥੇ ਜਿੱਥੇ ਲੰਗਰ ਵਿੱਚ ਪ੍ਰਚਾਰ ਵੀ ਨਾਲ ਨਾਲ ਸਾਡੇ ਬਾਬਾ ਜਸਵਿੰਦਰ ਸਿੰਘ ਵੱਡਾ ਗੁੜਾ ਵਾਲੇ ਦਾਸ ਵੀ, ਬਾਬਾ ਜੀਤ ਸਿੰਘ ਵੀ, ਹੋਰ ਵੀ ਬਹੁਤ ਸਾਰੇ ਸੇਵਾਦਾਰ ਸਾਡੇ ਜਿਹੜੇ ਪ੍ਰਬੰਧਕ ਸੀ, ਉਹ ਅਨਾਉਂਸਮੈਂਟ ਕਰਦੇ ਸੀ। ਨਾਲ ਨਾਲ ਗੁਰਬਾਣੀ ਦਾ ਪ੍ਰਚਾਰ, ਗੁਰਬਾਣੀ ਦੀਆਂ ਤੁਕਾਂ ਵਰਤ ਕੇ ਨਾਲ ਨਾਲ ਸਮਝਾਇਆ ਜਾਂਦਾ, ਨਾਲ ਨਾਲ ਖਵਾਇਆ ਜਾਂਦਾ ਸੀ। ਬਹੁਤ ਸੋਹਣਾ ਐਤਕੀਂ ਕਹਿ ਲਓ ਪ੍ਰਬੰਧ ਕੀਤੇ ਸੀ। ਹਰ ਲੰਗਰ ਵਿੱਚ ਸੇਵਾਦਾਰਾਂ ਸੇਵਾ ਕੀਤੀਆਂ। ਆਓ ਤੁਹਾਨੂੰ ਸੁਣਾਉਂਦੇ ਹਾਂ ਜੀ ਉੱਥੇ ਕਿਵੇਂ ਦਾ ਪ੍ਰਚਾਰ ਸੀ।
ਅੱਗੇ ਲੰਘਿਓ ਜੀ, ਸਾਰੀਆਂ ਲਾਈਨਾਂ ਪੂਰੀਆਂ ਕਰਿਓ ਕੇਰਾਂ।
ਮਾਇਆ ਦੀ ਸੇਵਾ ਵੀ ਆਈ ਜਾਂਦੀ ਹੈ ਸੰਗਤਾਂ ਵੱਲੋਂ। ਤੁਸੀਂ ਤਨ ਮਨ ਧਨ ਨਾਲ ਹੌਲੀ ਹੌਲੀ ਆਓ ਭਾਈ, ਹੌਲੀ ਹੌਲੀ।
ਐਸਤਾ, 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 ਐਸਤਾ।
ਬਹੁਤ ਸੰਗਤ ਹੈ, ਆਰਾਮ ਨਾਲ। ਅੱਗੇ ਅੱਗੇ ਲੰਘੀ ਜਾਓ, ਅੱਗੇ ਅੱਗੇ, ਨੇੜੇ ਨਾ ਬੈਠੋ, ਰਾਹ ਛੱਡੀ ਜਾਓ। ਇੱਥੇ ਨਾ ਬੈਠੋ ਭਾਈ, ਕੋਈ ਅੱਗੇ ਲੰਘ ਜਾਓ। ਤਨ ਨਾਲ ਸਹਿਯੋਗ ਕਰੋ, ਸਰੀਰ ਕਰਕੇ ਸੇਵਾ ਕਰਾਓ ਜਿੰਨੇ ਕਰਾ ਸਕਦੇ ਹੋ। ਧਨ ਨਾਲ ਵੀ ਸਹਿਯੋਗ ਕਰੋ, ਤੁਹਾਡਾ ਲੰਗਰ ਹੈ, ਮਨ ਕਰਕੇ ਸੇਵਾ ਕਰੋ।
ਇੱਧਰਲੀ ਯੂਨਿਟ ਸੜ ਗਈ।
ਅੱਗੇ ਆਇਓ ਜੀ। ਚਲੋ ਜੀ ਪਿਆਰਿਓ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਸਭ ਦਾ।
ਇਹ ਆਪਣਾ ਚੱਕ ਲਓ ਭਾਈ, ਫੱਗੂ ਵਾਲੀ ਸੰਗਤ ਆ ਗਈ, ਇਹਨਾਂ ਨੂੰ ਆਉਣ ਸਾਰ ਸੇਵਾ ਤੇ ਲਾ ਲਓ।
ਐਸਤਾ, ਐਸਤਾ।
ਹੌਲੀ ਹੌਲੀ, ਆਰਾਮ ਨਾਲ।
ਐਸਤਾ, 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 ਐਸਤਾ।
ਆਰਾਮ ਨਾਲ, ਕੋਈ ਕਾਹਲੀ ਨਾ ਕਰੋ, ਆਰਾਮ ਨਾਲ, ਆਰਾਮ ਨਾਲ ਭਾਈ। ਇੱਕ ਰਾਮ ਸਾਡੇ ਕੋਲ ਵੀ ਹੈ, ਅਸੀਂ ਉਹਦੇ ਨਾਲ ਸੇਵਾ ਕਰਿਆ ਕਰੋ, ਸਿਮਰਨ ਕਰਿਆ ਕਰੋ, ਯਾਦ ਕਰਿਆ ਕਰੋ ਮਾਲਕ ਨੂੰ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀਆਂ ਕੁਰਬਾਨੀਆਂ ਨੂੰ ਯਾਦ ਕਰਿਆ ਕਰੋ। ਬੜੀ ਬੜੀ ਵੱਡੀ ਗਿਣਤੀ ਵਿੱਚ ਸੰਗਤ ਹੈ। ਇੰਨੇ ਆਪਾਂ ਕਿਤੇ ਗੁਰੂ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਲੜ ਲੱਗੋ, ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਾਂ ਨੂੰ ਮੰਨੋ। ਦਮਦਮਾ ਸਾਹਿਬ ਦੀ ਧਰਤੀ ਤੇ ਆਏ ਹੋ ਤੇ ਗੁਰੂ ਗੋਬਿੰਦ ਸਿੰਘ ਜੀ ਚਿੱਤ ਤੇ ਵਸਣੇ ਚਾਹੀਦੇ।
ਯਾਦ ਆਉਣੇ ਚਾਹੀਦੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਮੰਨੋ। ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਹੈ, ਬਹੁਤ ਵੱਡੀ ਕੁਰਬਾਨੀ ਹੈ ਉਹਨਾਂ ਦੀ ਸਾਡੇ ਲਈ। ਉਹਨਾਂ ਦੀਆਂ ਕੁਰਬਾਨੀਆਂ ਦਾ ਸਤਿਕਾਰ ਕਰੀਏ। ਸਤਿਕਾਰ ਕਿਵੇਂ ਹੋਊ? ਜੇ ਉਹਨਾਂ ਦੀ ਗੱਲ ਮੰਨਾਂਗੇ, ਉਦੋਂ ਹੀ ਸਤਿਕਾਰ ਹੁੰਦਾ ਹੈ। ਮਾਂ ਬਾਪ ਦਾ ਸਤਿਕਾਰ ਮਾਂ ਬਾਪ ਦੀ ਗੱਲ ਮੰਨਣਾ ਹੁੰਦਾ ਹੈ। ਗੱਲ ਨਾ ਮੰਨੀਏ ਤੇ ਲੋਕਾਂ ਨੂੰ ਆਖੀ ਜਾਈਏ ਮੈਂ ਬੜਾ ਸਤਿਕਾਰ ਕਰਦਾ, ਉਹ ਸਤਿਕਾਰ ਨਹੀਂ ਹੁੰਦਾ। ਸਤਿਕਾਰ ਦਾ ਅਰਥ ਹੁੰਦਾ ਗੱਲ ਮੰਨਣੀ, ਬਚਨ ਮੰਨਣੇ। ਆਓ ਬਾਜਾਂ ਵਾਲੇ ਪ੍ਰੀਤਮ ਦੇ ਬਚਨ ਮੰਨੀਏ।